ਸਵਾਗਤ ਹੈ ਬੱਚੇ ਤੁਹਾਡਾ Vinayak Academy 'ਚ। ਅੱਜ ਦੀ ਵੀਡੀਓ 'ਚ ਆਪਾਂ ਚਰਚਾ ਕਰਾਂਗੇ PSTET Exam ਦੋ ਹਜ਼ਾਰ ਅਠਾਰਾਂ ਪੇਪਰ ਫਸਟ ਦੇ Punjabi MCQ ਦੇ ਬਾਰੇ 'ਚ। ਤਾਂ ਚਲੋ ਆਪਾਂ ਕਲਾਸ ਦੀ ਸ਼ੁਰੂਆਤ ਕਰਦੇ ਹਾਂ ਅਣਡਿੱਠੇ ਪੈਰੇ ਤੋਂ। ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਸਟਾਪ ਕਰਕੇ ਪਹਿਲਾਂ ਫਸਟ ਸਲਾਈਡ ਪੜ੍ਹਨੀ ਹੈ, then second slide ਨੂੰ ਵੀ ਧਿਆਨ ਨਾਲ ਪੜ੍ਹਨਾ ਹੈ, ਉਸ ਤੋਂ ਬਾਅਦ ਥਰਡ ਸਲਾਈਡ। ਆਪਾਂ ਸਿੱਧਾ ਕੁਐਸਚਨ ਤੇ ਚੱਲਦੇ ਹਾਂ। ਜਿਨ੍ਹਾਂ ਦੇ ਘਰ ਸਨ ਉਹ ਕੀ ਕਰਦੇ? ਕੀ ਕਰਦੇ? ਆਪਸ਼ਨ ਬੀ, ਆਪਣੇ ਘਰ ਵੱਲ ਜਾਂਦੇ। ਮੰਜ਼ਲ ਨਾ ਮੁੱਕਣ ਵਾਲਿਆਂ ਨੂੰ ਕੀ ਨਹੀਂ ਮਿਲਿਆ? ਕੀ ਨਹੀਂ ਮਿਲਿਆ ਉਹਨਾਂ ਨੂੰ? ਆਪਸ਼ਨ ਸੀ, ਟਿਕਾਣਾ। ਬੱਦਲ ਕਿਸ ਤਰ੍ਹਾਂ ਦੇ ਹੋ ਗਏ ਸੀ? ਕਿਸ ਤਰ੍ਹਾਂ ਦੇ ਹੋ ਗਏ ਸੀ? ਆਪਸ਼ਨ ਬੀ, ਕੀ ਆਏਗਾ? ਆਪਸ਼ਨ ਬੀ, ਬੁਰੇ ਬੁਰੇ। ਕੀ ਬੁਝ ਚੱਲਿਆ ਸੀ? ਕੀ ਬੁਝ ਚੱਲਿਆ ਸੀ? ਆਪਸ਼ਨ ਸੀ, ਦੀਵਾ। ਕੀ ਘਟਦਾ ਜਾਂਦਾ ਹੈ ਤੇ ਕੀ ਵੱਧਦਾ ਜਾਂਦਾ ਹੈ? ਘਟ ਕੀ ਰਿਹਾ ਤੇ ਵੱਧ ਕੀ ਰਿਹਾ? ਕੀ ਆਏਗਾ? ਆਪਸ਼ਨ ਸੀ, ਚਾਨਣ ਤੇ ਹਨੇਰਾ। ਗੁੱਪ ਦਾ ਅਰਥ ਕੀ ਹੈ? ਗੁੱਪ ਕੀ ਅਰਥ ਹੈ? ਆਪਸ਼ਨ ਬੀ, ਸੰਘਣਾ ਹਨੇਰਾ। ਕਹਿਰ ਦਾ ਕੀ ਚੱਲ ਰਿਹਾ ਸੀ? ਕਹਿਰ ਕੀ ਚੱਲ ਰਿਹਾ ਸੀ? ਆਪਸ਼ਨ ਏ, ਠੱਕਾ। ਉਸ ਤੋਂ ਬਾਅਦ ਤੁਸੀਂ ਵੀਡੀਓ ਨੂੰ ਸਟਾਪ ਕਰਕੇ ਇਸ ਵਾਰਤਕ ਟੁਕੜੀ ਨੂੰ ਆਰਾਮ ਨਾਲ ਪੜ੍ਹੋਗੇ, then ਇਸ ਸਲਾਈਡ ਨੂੰ ਵੀ ਧਿਆਨ ਦੇ ਨਾਲ ਪੜ੍ਹੋਗੇ। ਆਪਾਂ ਸਿੱਧਾ ਕੁਐਸਚਨ ਨੂੰ ਡਿਸਕਸ ਕਰਦੇ ਹਾਂ। ਤੁਰਨ ਵਾਲਿਆਂ ਦਾ ਪ੍ਰਤੀਕ ਕੌਣ ਹੈ? ਕੌਣ ਹੈ? ਆਪਸ਼ਨ ਬੀ, ਸ਼੍ਰੀ ਗੁਰੂ ਨਾਨਕ ਦੇਵ ਜੀ। ਪੰਜਾਬੀ ਕਿੱਸਾ ਕਾਵਿ ਵਿਚਲੇ ਕਿਹੜੇ ਪ੍ਰੇਮੀ ਹਨ? ਉਨਤਾਲੀ ਦਾ ਕੀ ਆਏਗਾ? ਆਪਸ਼ਨ ਬੀ, ਮਿਰਜ਼ਾ ਤੇ ਰਾਂਝਾ। ਮਨੁੱਖ ਦਾ ਕਾਰ ਉੱਤੇ ਸਵਾਰ ਹੋਣ ਕਰਕੇ ਕੀ ਹੋਇਆ? ਕੀ ਆਏਗਾ? ਆਪਸ਼ਨ ਸੀ, ਤੁਰਨ ਦੀ ਮੌਜ ਤੋਂ ਵਾਂਝਿਆ ਰਹਿ ਗਿਆ। ਕਿਹੜੇ ਰਸਤੇ ਤੁਰਨ ਦਾ ਅਵਸਰ ਪ੍ਰਦਾਨ ਕਰਦੇ ਹਨ? ਕੀ ਆਏਗਾ? ਆਪਸ਼ਨ ਏ, ਪਹਾੜ ਅਤੇ ਸਮੁੰਦਰਾਂ ਦੇ ਕਿਨਾਰੇ। ਵਿਅਕਤੀ ਇੱਕ ਥਾਂ ਉੱਤੇ ਰਹਿ ਕੇ ਕਿਹੋ ਜਿਹਾ ਹੋ ਜਾਂਦਾ ਹੈ? ਕੀ ਆਏਗਾ ਬਿਆਲੀ ਦਾ? ਕਿਹੋ ਜਿਹਾ ਹੋ ਜਾਂਦਾ ਹੈ? ਆਪਸ਼ਨ ਬੀ, ਅੱਕ ਜਾਂਦਾ ਹੈ। ਕੀ ਹੋ ਜਾਂਦਾ ਹੈ? ਅੱਕ ਜਾਂਦਾ ਹੈ। ਕਿਸੇ ਵਿਅਕਤੀ ਦੀ ਆਜ਼ਾਦੀ ਕਿਸ ਗੱਲ ਤੋਂ ਮਾਪੀ ਜਾ ਸਕਦੀ ਹੈ? ਕਿਸ ਗੱਲ ਤੋਂ ਮਾਪੀ ਜਾ ਸਕਦੀ ਹੈ? ਆਪਸ਼ਨ ਬੀ, ਉਹ ਤੁਰਦਾ ਕਿੰਨਾ ਹੈ।
ਤੁਰਨ ਨਾਲ ਡੈਸ਼ ਉਪਜਦਾ ਹੈ। ਕੀ ਉਪਜਦਾ ਹੈ? ਆਪਸ਼ਨ ਬੀ, ਸਵੈ ਵਿਸ਼ਵਾਸ। ਕਾਰਾਂ ਵਿੱਚ ਬੈਠੇ ਲੋਕ ਕਿਸ ਚੀਜ਼ ਦੇ ਪਾਤਰ ਹਨ? ਪੰਤਾਲੀ ਦਾ ਕੀ ਆਏਗਾ? ਆਪਸ਼ਨ ਏ, ਤਰਸ, ਤਰਸ ਦੇ ਪਾਤਰ ਹਨ। ਭਾਸ਼ਾ ਇੱਕ ਨੇਮ ਪ੍ਰਬੰਧ ਹੈ, ਇਹ ਕਥਨ ਕੀ ਆਏਗਾ? ਆਪਸ਼ਨ ਏ ਬਿਲਕੁਲ ਸੱਚ ਹੈ। ਬੱਚਿਆਂ ਨੂੰ ਵਿਆਕਰਨ ਦਾ ਗਿਆਨ ਕਰਵਾਉਣਾ ਚਾਹੀਦਾ ਹੈ ਕਿਉਂਕਿ, ਕਿਉਂ ਕਰਵਾਉਣਾ ਚਾਹੀਦਾ ਗਿਆਨ? ਆਪਸ਼ਨ ਬੀ, ਇਸ ਨਾਲ ਸ਼ੁੱਧ ਬੋਲਣਾ ਅਤੇ ਲਿਖਣਾ ਆਉਂਦਾ ਹੈ। ਇੱਕ ਚੰਗੇ ਵਕਤਾ ਵਿੱਚ ਹੋਣੀ ਚਾਹੀਦੀ ਹੈ। ਕੀ ਹੋਣੀ ਚਾਹੀਦੀ ਹੈ ਇੱਕ ਚੰਗੇ ਵਕਤਾ ਵਿੱਚ? ਕੀ ਹੋਣਾ ਚਾਹੀਦਾ? ਆਪਸ਼ਨ ਸੀ, ਸਪਸ਼ਟ ਅਤੇ ਸ਼ੁੱਧ ਉਚਾਰਨ ਕਰਨ ਵਾਲਾ। ਭਾਸ਼ਾ ਦਾਤ ਹੈ। ਕਿਸ ਦੀ ਦਾਤ ਹੈ? ਕੀ ਆਏਗਾ? ਆਪਸ਼ਨ ਡੀ, ਸਮਾਜ ਦੀ। ਗੁਰਮੁਖੀ ਲਿਪੀ ਲਿਖੀ ਜਾਂਦੀ ਹੈ। ਕਿਵੇਂ ਲਿਖੀ ਜਾਂਦੀ ਹੈ? ਆਪਸ਼ਨ ਬੀ, ਖੱਬੇ ਤੋਂ ਸੱਜੇ ਵੱਲ। ਉਪਭਾਸ਼ਾ ਕਿਸ ਨੂੰ ਕਹਿੰਦੇ ਹਨ? ਕਿਸ ਨੂੰ ਕਹਿੰਦੇ ਹਨ? ਆਪਸ਼ਨ ਬੀ, ਜੋ ਕਿਸੇ ਖਾਸ ਖਿੱਤੇ ਨਾਲ ਸੰਬੰਧਿਤ ਹੈ। ਥੋੜੇ ਸ਼ਬਦਾਂ ਵਿੱਚ ਬਹੁਤ ਕੁਝ ਕਹਿਣਾ ਮੁਹਾਵਰੇ ਦਾ ਸਹੀ ਅਰਥ ਹੈ। ਥੋੜੇ ਸ਼ਬਦਾਂ ਵਿੱਚ ਬਹੁਤ ਕੁਝ ਕਹਿਣਾ, ਕੀ ਆਏਗਾ? ਆਪਸ਼ਨ ਬੀ, ਕੁੱਜੇ ਵਿੱਚ ਸਮੁੰਦਰ। ਕੀ ਆਏਗਾ? Option B. ਪਾਠ ਪੁਸਤਕਾਂ ਵਿੱਚ ਚਿੱਤਰ ਹੋਣੇ ਚਾਹੀਦੇ ਨੇ। ਕਿਉਂ ਹੋਣੇ ਚਾਹੀਦੇ ਨੇ? ਆਪਸ਼ਨ ਬੀ, ਚਿੱਤਰ ਅਮੂਰਤ ਭਾਵਾਂ ਨੂੰ ਮੂਰਤੀਮਾਨ ਕਰਦੇ ਹਨ। ਆਪਣੇ ਕੋਲ ਪਈ ਚੀਜ਼ ਨੂੰ ਲੱਭਦੇ ਫਿਰਨਾ ਦੇ ਆਧਾਰ ਤੇ ਕਿਹੜਾ ਅਖਾਣ ਢੁਕਵਾਂ ਹੈ? ਕਿਹੜਾ ਅਖਾਣ ਢੁਕਵਾਂ ਹੈ? ਆਪਸ਼ਨ ਏ, ਕੁੱਛੜ ਕੁੜੀ ਸ਼ਹਿਰ ਢੰਡੋਰਾ। ਚੂੜੀਆਂ ਵੇਚਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਕੀ ਕਿਹਾ ਜਾਂਦਾ ਹੈ? ਆਪਸ਼ਨ ਸੀ, ਵਣਜਾਰਾ। ਤਤਸਮ ਸ਼ਬਦ ਕਿਹੜੇ ਹੁੰਦੇ ਹਨ? ਤਤਸਮ ਕੀ ਆਏਗਾ? ਆਪਸ਼ਨ ਸੀ। ਕੀ ਆਏਗਾ? ਆਪਸ਼ਨ ਸੀ, ਜੋ ਬਿਨਾਂ ਕਿਸੇ ਬਦਲਾਵ ਤੋਂ ਦੂਸਰੀ ਭਾਸ਼ਾ ਤੋਂ ਆਉਂਦੇ ਹਨ। ਇਹਨਾਂ ਵਿੱਚੋਂ ਕਿਹੜਾ ਮੌਖਿਕ ਪ੍ਰਗਟਾਅ ਦਾ ਉਦੇਸ਼ ਹੋ ਸਕਦਾ ਹੈ? ਕੀ ਆਏਗਾ? ਆਪਸ਼ਨ ਡੀ, ਉਪਰੋਕਤ ਸਾਰੇ। ਵਾਕ ਵਿੱਚ ਜਿਸ ਉੱਤੇ ਕੰਮ ਕੀਤਾ ਜਾਵੇ ਉਸ ਨੂੰ ਕੀ ਕਿਹਾ ਜਾਂਦਾ ਹੈ? ਕੀ ਆਏਗਾ? ਆਪਸ਼ਨ ਸੀ, ਕਰਮ। ਹੇਠ ਦਿੱਤੇ ਸ਼ਬਦਾਂ ਵਿੱਚੋਂ ਸੰਬੰਧਕ ਲੱਗਾ ਸ਼ਬਦ ਚੁਣੋ, ਜਿਹਦੇ ਤੇ ਸੰਬੰਧਕ ਲੱਗਿਆ। ਕੀ ਆਏਗਾ? ਆਪਸ਼ਨ ਡੀ, ਘਰੋਂ। ਇੱਕ ਵਿਦਿਆਰਥੀ ਜ਼ਿਆਦਾ ਸਿੱਖਦਾ ਹੈ। ਕੀ ਆਏਗਾ? ਆਪਸ਼ਨ ਬੀ, ਕਿਰਿਆ ਵਿਧੀ ਨਾਲ ਪੜ੍ਹਾਇਆ ਜਾਵੇ। ਜਦੋਂ ਕਿਰਿਆ ਵਿਧੀ ਨਾਲ ਪੜ੍ਹਾਇਆ ਜਾਏਗਾ ਉਦੋਂ ਵਿਦਿਆਰਥੀ ਜ਼ਿਆਦਾ ਸਿੱਖਦਾ ਹੈ। ਠੀਕ ਹੈ, ਤਾਂ ਠੀਕ ਹੈ ਬੱਚੇ, ਇੱਥੇ ਆਪਣੇ ਐਮਸੀਕਿਊ ਪੂਰੇ ਹੁੰਦੇ ਹਨ। ਮਿਲਦੇ ਹਾਂ ਕੱਲ੍ਹ ਅਗਲੇ ਐਮਸੀਕਿਊ ਦੇ ਨਾਲ, ਅਗਲੀ ਕਲਾਸ ਦੇ ਨਾਲ। ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।